ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ thank you ਹਨਾ, ਆਪਣੇ ਚੈਨਲ ਨੂੰ ਤੁਸੀਂ ਸਪੋਰਟ ਕਰ ਰਹੇ ਹੋਗੇ। ਇਦਾਂ ਹੀ ਆਪਣੀ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ, ਇਦਾਂ ਹੀ ਆਪਾਂ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਤੁਸੀਂ ਉਹਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਆਪਣੀ ਚੋਇਸ ਅਨੁਸਾਰ। ਤੇ ਪਹਿਲਾ ਸੂਟ ਹੈਗਾ ਜੀ ਗ੍ਰੀਨ, ਇਹ ਕਿਸੇ ਭੈਣ ਦਾ ਸੂਟ ਰੈਡੀ ਕੀਤਾ ਹੋਇਆਗਾ, ਇਹਨੂੰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਇਹ ਹੈਗੀਆਂ ਨੇਗੀਆਂ ਬਾਜੂ, ਇਹਦੇ ਨਾਲ ਦੇ ਬਹੁਤ ਸਾਰੇ ਸੂਟ ਆਪਣੇ ਰੈਡੀ ਹੋ ਚੁੱਕੇ ਨੇਗੇ। ਇਹ ਬਾਜੂ ਹੈਗਾ ਤੇ ਜਿਹੜੇ ਇਹ ਫਲਾਰ ਨੇਗੇ, ਇਹ ਘੇਰੇ ਤੇ ਨੇਗੇ। ਇਹਦੇ ਨਾਲ ਹੈਗੀ ਹੈਗੀ ਚਿਕਨ ਦੀ ਪਲੇਨ ਬਾਟਮ। ਦੁਪੱਟਾ ਫਿਲਹਾਲ ਇਹਦੇ ਨਾਲ ਨਹੀਂ ਹੈਗਾ, ਤੁਸੀਂ ਦੁਪੱਟਾ ਟਾਈ ਐਂਡ ਡਾਈ ਦੋ ਸ਼ੇਡ ਦਾ ਰੱਖ ਸਕਦੇ ਹੋਗੇ, ਕਰੀਮ ਤੇ ਗ੍ਰੀਨ ਕਲਰ ਦਾ। ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ। ਜਦੋਂ ਸਟਿਚ ਹੋ ਗਿਆ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ, ਕੋਈ ਵੀ ਪ੍ਰਿੰਟ ਤੇ, ਤੁਹਾਨੂੰ ਪ੍ਰਿੰਟ ਪਸੰਦ ਆਵੇ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਨਿਊ ਡਿਜ਼ਾਈਨ ਹੈਗਾ ਬਿਲਕੁਲ। ਅਗਲਾ ਸੂਟ ਹੈ ਜੀ ਜਿਹੜਾ ਆਪਾਂ ਕਾਟਨ ਕੋਟੇ ਤੇ ਰੈਡੀ ਕੀਤਾ ਹੈਗਾ। ਕਿਸੇ ਵੀ ਭੈਣ ਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਤੁਸੀਂ ਸੂਟ ਦੇਖੋ ਕਿੰਨਾ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ। ਦੇਖੋ, ਕਾਟਨ ਕੋਟੇ ਤੇ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ, ਲਾਈਨਿੰਗ ਲੱਗੂਗੀ। ਦੇਖੋ ਕਿੰਨੇ ਜ਼ਿਆਦਾ ਸੋਹਣੇ ਫਲਾਰ ਨੇਗੇ। ਇਹਦੇ ਨਾਲ ਆਪਾਂ ਟਾਈ ਐਂਡ ਡਾਈ ਦੁਪੱਟਾ ਰੱਖਾਂਗੇ। ਦੇਖੋ ਜੀ, ਸਕਰੀਨਸ਼ਾਟ ਲੈ ਲਓ, ਫ੍ਰੀ ਸਾਈਜ਼ ਆਪਾਂ ਇਹ ਸੂਟ ਬਣਵਾਇਆ ਹੈਗਾ। ਜੇ ਕਿਸੇ ਭੈਣ ਨੂੰ ਪਸੰਦ ਆਉਂਦਾ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਲਓ, ਕਿਉਂਕਿ ਫਿਰ ਨਹੀਂ ਮਿਲਦਾ ਹੈਗਾ। ਕੱਲ ਆਪਾਂ ਵੀਡੀਓ ਪਾਈ ਸੀ, ਬਹੁਤ ਸਾਰੇ ਮੈਸੇਜ ਆਏ ਸੀਗੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਦੁਬਾਰਾ ਸੂਟ ਲੈ ਕੇ ਆਈਏ। ਤੇ ਕੱਲ ਨਾਲ ਦੀ ਨਾਲ ਹੀ ਸੋਲਡ ਹੋ ਗਏ, ਸਿਰਫ 20 ਮਿੰਟਾਂ ਦੇ ਵਿੱਚ ਵਿੱਚ ਬਹੁਤ ਸੂਟ ਸੋਲਡ ਹੋ ਚੁੱਕੇ ਸੀਗੇ, ਦੋ ਰਹਿ ਗਏ ਆਪਣੇ ਕੋਲੇ। ਇਹ ਹੈਗੀਆਂ ਨੇ ਇਹਦੀਆਂ ਬਾਜੂ, ਦੇਖੋ ਬਾਜੂ ਬਹੁਤ ਜ਼ਿਆਦਾ ਸੋਹਣੀਆਂ ਨੇਗੀਆਂ। ਇਹ ਜਿਹੜਾ ਆਰਮਸ ਨੇਗੀਆਂ, ਇਹ ਉੱਪਰ ਆਉਣਗੀਆਂ, ਇੱਥੇ ਕੂਹਣੀਆਂ ਤੱਕ ਆਊਗਾ ਇਹ ਵਾਲਾ ਡਿਜ਼ਾਈਨ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੋਗੇ ਤੇ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਦੁਪੱਟਾ ਇਹਦੇ ਨਾਲ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਰੈਡੀ ਕਰਕੇ ਦੇਵਾਂਗੇ। ਇਹ ਆਪਣੇ ਖੁਦ ਮਸ਼ੀਨ ਨਾਲ, ਮਸ਼ੀਨੀ ਵਰਕ ਹੈਗਾ, ਆਪਾਂ ਖੁਦ ਸੂਟ ਰੈਡੀ ਕਰਵਾਏ ਨੇਗੇ।
ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਦੇ ਆਪਾਂ ਕਰਾਏ ਨੇ ਦੋ ਸੂਟ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤਾਂ ਉਹ ਆਪਾਂ ਤਾਂ ਕਰਾਏ ਨੇ। ਪਿਛਲੀ ਆਪਾਂ ਕੁਛ ਕੁ ਦਿਨ ਵਾਲੀ ਵੀਡੀਓ ਦੇ ਵਿੱਚ ਸੂਟ ਪਾਏ ਸੀਗੇ, ਉਹ ਕਈ ਭੈਣਾਂ ਨੂੰ ਨਹੀਂ ਮਿਲੇ ਹੈਗੇ। ਹੁਣ ਆਪਣੇ ਫਟਾਫਟ ਚੱਕ ਲਓ ਭੈਣੋ, ਫੇਰ ਨਹੀਂ ਮਿਲਣੇ ਹੈਗੇ ਇਸ ਤੋਂ ਬਾਅਦ। ਫਿਰ ਤੁਸੀਂ ਅੱਜ ਮੈਂ ਵੀਡੀਓ ਪਾਤੀ, ਇਹ ਸ਼ਾਮ ਤੱਕ ਸੂਟ ਸੋਲਡ ਹੋ ਜਾਣਗੇ, ਇਹ ਮਿਲਣੇ ਨਹੀਂ ਹੈਗੇ। ਬਹੁਤ ਮੈਸੇਜ ਆਏ ਪਏ ਹੁੰਦੇ ਨੇਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋਗੇ। ਆਪਾਂ ਨੂੰ ਡੇਲੀ 100 150 ਮੈਸੇਜ ਆਉਂਦਾ ਹੈਗਾ WhatsApp ਤੇ, ਤੇ ਬਹੁਤ ਸਾਰੀਆਂ ਭੈਣਾਂ ਆਪਾਂ ਤੋਂ ਸੂਟ ਲੈ ਰਹੀਆਂ ਨੇਗੀਆਂ, ਪਸੰਦ ਆ ਰਿਹਾ ਫੈਬਰਿਕ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ ਥ੍ਰੈਡ ਦਾ। ਇਹਦੇ ਨਾਲ ਵੀ ਤੁਸੀਂ ਰੱਖ ਸਕਦੇ ਹੋ ਟਾਈ ਐਂਡ ਡਾਈ ਦੁਪੱਟਾ। ਸੇਮ ਇਹੀ ਬਾਜੂ ਦਾ ਕੰਮ ਹੈਗਾ। ਕਾਟਨ ਕੋਟੇ ਤੇ ਰੈਡੀ ਕੀਤਾ ਹੋਇਆ ਸੂਟ, ਦੇਖੋ ਨਵੇਂ ਫੈਬਰਿਕ ਤੇ। ਜਦੋਂ ਇਹ ਸੂਟ ਸਟਿਚ ਹੋ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਲੈਸ ਤੇ ਪਾਈਪਿੰਗ ਦੀ ਫਿਨਿਸ਼ਿੰਗ ਕਰਕੇ ਸਕਰੀਨਸ਼ਾਟ ਲੈ ਲਓ ਜੀ, ਫਟਾਫਟ ਆਪਣਾ ਆਰਡਰ ਦੇ ਦਿਓ ਜੀ, ਫਿਰ ਇਹ ਨਹੀਂ ਮਿਲਣਾ ਹੈਗਾ ਸੂਟ। ਇਹਦੇ ਨਾਲ ਦਾ ਆਪਣੇ ਕੋਲੇ ਇਹ ਵਾਲਾ ਕਲਰ ਹੈਗਾ। ਇਹ ਤੇ ਵੀ ਆਪਾਂ ਸੂਟ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ ਸੇਮ, ਜੇ ਉਹਦੇ ਨਾਲ ਦਾ ਸੂਟ ਚਾਹੀਦਾ ਹੈਗਾ, ਉਹ ਪਸੰਦ ਆਉਂਦਾ ਕਲਰ, ਉਹ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਆ ਬਹੁਤ ਸਾਰੀ ਡਿਮਾਂਡ ਸੀਗੀ, ਪਰ ਆਪਾਂ ਨੂੰ ਸੂਟ ਹੀ ਦੋ ਮਿਲੇ ਨੇਗੇ। ਬਿਨਾਂ ਲਾਈਨਿੰਗ ਤੋਂ ਸਟਿਚ ਹੋਊਗਾ ਇਹ ਸੂਟ। ਟੀਸਟਾ ਦਾ ਫੈਬਰਿਕ ਹੈ, ਕੋਟੇ ਦੇ ਦੁਪੱਟੇ ਨਾਲ ਸੂਟ ਆਏ ਸੀਗੇ ਇਹ। ਦੇਖੋ, ਦੁਬਾਰਾ ਨਹੀਂ ਮਿਲਣੇ ਹੈਗੇ, ਬਸ ਆਪਣੇ ਕੋਲੇ ਦੋ ਸੂਟ ਨੇ, ਜਿਹੜੀਆਂ ਭੈਣਾਂ ਨੂੰ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਇਹ ਹੈਗੀ ਹੈ ਸਲਵਾਰ ਤੇ ਨਾਲ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਕਾਟਨ ਕੋਟੇ ਦਾ ਦੁਪੱਟਾ ਪ੍ਰਿੰਟ ਹੋਇਆ ਹੋਇਆ ਹੈਗਾ। ਦੁਪੱਟਾ 44 ਇੰਚ ਦੀ ਆਪਣੀ ਚੌੜਾਈ ਹੈ ਤੇ ਲੈਂਥ ਹੈਗੀ 2.5 ਮੀਟਰ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਸੀਗੇ, ਹੁਣ ਮੇਰੇ ਮਾਈਂਡ ਚੋਂ ਸਕਿਪ ਹੋ ਗਏ। ਜਿਹੜੀਆਂ ਭੈਣਾਂ ਨੇ ਮੈਸੇਜ ਕੀਤੇ ਸੀਗੇ, ਤੁਸੀਂ ਆਪਣਾ ਫਟਾਫਟ ਸੂਟ ਲੈ ਲਓ ਜੀ। ਇਹਦਾ ਪ੍ਰਾਈਸ ਹੈਗਾ 2500। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਫੈਬਰਿਕ ਬਹੁਤ ਗੁੱਡ ਹੈ। ਇਹਦੇ ਨਾਲ ਦੇ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਕੀਤੇ ਨੇਗੇ। ਤੇ ਦੂਜਾ ਕਲਰ ਇਹਦੇ ਵਿੱਚ ਇਹ ਹੈ ਯੈਲੋ। ਇਹ ਵੀ ਆਪਾਂ ਨੂੰ ਬਸ ਜਿੰਨੇ ਕੁ ਪੀਸ, ਕਿਉਂਕਿ ਡਿਮਾਂਡ ਸੀਗੀ, ਜਿੰਨੇ ਕੁ ਪੀਸ ਮਿਲਦੇ ਨੇ ਆਪਾਂ ਚੱਕ ਲੈਂਦੇ ਆਂਗੇ, ਫਿਰ ਇਹ ਵੀ ਨਹੀਂ ਮਿਲਣੇ। ਹੁਣ ਇਹ ਸਟਾਕ ਹੈ ਜਿਹੜਾ ਸੋਲਡ ਹੋ ਚੁੱਕਿਆ। ਆਹ ਦੇਖੋ ਜੀ, ਇਹਦੇ ਨਾਲ ਹੈਗੀ ਆ ਪਲੇਨ ਸਲਵਾਰ। ਆਪਣਾ ਫਟਾਫਟ ਆਰਡਰ ਕਰਕੇ ਨਾਲ ਹੈਗਾ ਦੁਪੱਟਾ। ਇਹ ਜਿਹਾ ਸੂਟ ਤੁਹਾਨੂੰ ਇੰਨਾ ਸੋਹਣਾ ਕਿਤੋਂ ਵੀ ਨਹੀਂ ਮਿਲਣਾ ਹੈਗਾ। ਟੀਸਟਾ ਦਾ ਫੈਬਰਿਕ ਹੈਗਾ, ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਹੈ।
ਸਕਰੀਨਸ਼ਾਟ ਲੈ ਲਓ। ਪ੍ਰਾਈਸ ਮੈਂ ਤੁਹਾਨੂੰ ਦੱਸਤਾ 2500। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਦੁਪੱਟੇ ਤੇ। ਕਈ ਭੈਣਾਂ ਬਹੁਤ ਜ਼ਿਆਦਾ ਸੂਟ ਲਾਈਕ ਕਰਦੀਆਂ ਨੇ ਦੁਪੱਟੇ ਨਾਲ। ਵਿਦਆਊਟ ਲਾਈਨਿੰਗ ਸਟਿਚ ਹੋਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਤੇ ਆ ਸੀਗੀ ਇਹੀ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ, ਆਪਾਂ ਮੰਗਵਾਏ ਨੇ ਦੁਬਾਰਾ। ਫਟਾਫਟ ਇਹ ਵੀ ਆਪਣੇ ਆਰਡਰ ਫਾਸਟਲੀ ਕਰ ਦਿਓ। ਫਿਰ ਕਈ ਭੈਣਾਂ ਰਹਿ ਗਈਆਂ ਸੀ, ਗੁੱਸੇ ਹੁੰਦੀਆਂ ਸੀ, ਅਸੀਂ ਤੁਹਾਨੂੰ ਕਿਹਾ ਸੀ ਜੀ ਸੂਟ ਰੱਖ ਦਿਓ ਸਾਡਾ, ਪਰ ਉਦੋਂ ਪਹਿਲਾਂ ਜਿਹਦਾ ਮੈਸੇਜ ਆ ਜਾਂਦਾ ਅਸੀਂ ਰੱਖ ਦਿੰਦੇ ਆ ਜੀ ਉਹਦਾ। ਤੇ ਹੁਣ ਜਿਹਦਾ ਵੀ ਮੈਸੇਜ ਆ ਜਾਊਗਾ ਅਸੀਂ ਉਹਨਾਂ ਨੂੰ ਦੇ ਦਾਂਗੇ। ਇਹ ਵੀ ਵਿਦਆਊਟ ਲਾਈਨਿੰਗ ਪੈਣਗੇ, ਪਿਓਰ ਕਾਟਨ ਦੇ ਸੂਟ ਨੇਗੇ। ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋਗੇ, ਸਾਡੇ ਹਿਸਾਬ ਨਾਲ ਨਹੀਂ ਨੀਡ, ਜਾਂ ਕੱਲੀ ਸ਼ਰਟ ਤੇ ਲਗਵਾ ਲਓ। ਇਹਦਾ ਪ੍ਰਾਈਸ ਹੈਗਾ ਗਾ 1550। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਰੀਵਾ ਬ੍ਰਾਂਡ ਦੇ ਨੇਗੇ। ਸਕਰੀਨਸ਼ਾਟ ਲੈ ਲਓ ਜੀ। ਇਹ ਦੁਬਾਰਾ ਸਟਾਕ ਇਸ ਤੋਂ ਬਾਅਦ ਨਹੀਂ ਆਉਣਾ ਹੈਗਾ ਆਪਣੇ, ਬਸ ਜਿਹੜੀ ਜ਼ਿਆਦਾ ਡਿਮਾਂਡ ਸੀ ਅੱਜ ਆਪਾਂ ਉਹ ਮੰਗਵਾ ਕੇ ਸੂਟ ਤੁਹਾਨੂੰ ਦਿਖਾਤੇ। ਗ੍ਰੀਨ ਆਲ ਓਵਰ ਸੂਟ ਨੇ, ਆਲ ਓਵਰ ਸੂਟ ਬਹੁਤ ਸਾਰੀਆਂ ਭੈਣਾਂ ਮੰਗ ਰਹੀਆਂ ਸੀ ਆਪਾਂ ਤੋਂ, ਉਹਨਾਂ ਨੂੰ ਵਿਚਾਰੀਆਂ ਨੂੰ ਨਹੀਂ ਮਿਲੇ ਹੈਗੇ, ਤਾਂ ਕਰਕੇ ਆਪਣਾ ਸੂਟ ਦੇਖੋ ਜੀ। 1550 ਪ੍ਰਾਈਸ ਹੈ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ। ਜੇ ਤੁਹਾਨੂੰ ਕੋਈ ਨਹੀਂ ਲੋੜ ਹੈਗੀ ਦੁਪੱਟੇ ਦੀ, ਤੁਹਾਡੇ ਕੋਲੇ ਹੈਗੇ ਨੇਗੇ, ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ। ਫੈਬਰਿਕ ਇੰਨਾ ਕੁ ਜ਼ਿਆਦਾ ਗੁੱਡ ਹੈ, ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇ, ਸਟਿਚ ਹੋ ਕੇ ਵੀ ਗਏ ਨੇਗੇ। ਹਜੇ ਹੋਰ ਵੀ ਇਹ ਸਟਿਚਿੰਗ ਲਈ ਗਏ ਹੋਏ ਨੇ ਸੂਟ ਬਹੁਤ ਸਾਰੇ, ਤੁਹਾਨੂੰ ਲੈ ਕੇ ਆਵਾਂਗੇ ਵੀਡੀਓ। ਤੇ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ। ਇਹ ਨਾ ਇਹਦੇ ਵਿੱਚ ਵੀਡੀਓ ਦੇ ਵਿੱਚ ਡਾਰਕ ਆ ਜਾਂਦਾ ਮਹਿਰੂਨ, ਪਰ ਮਹਿਰੂਨ ਨਹੀਂ ਹੈਗਾ ਇਹ ਵਾਲਾ ਕਲਰ, ਬਹੁਤ ਜ਼ਿਆਦਾ ਸੋਹਣਾ, ਨਾ ਲਾਈਟ ਹੈ ਨਾ ਡਾਰਕ ਹੈ, ਜਿੱਦਾਂ ਤੁਸੀਂ ਗਰਮੀ ਦੇ ਵਿੱਚ ਪਾ ਸਕਦੇ ਹੋਗੇ। ਦੇਖੋ ਜੀ, ਸਕਰੀਨਸ਼ਾਟ ਲੈ ਲਓ। ਜੇ ਦੁਪੱਟਾ ਕਹੋਗੇ ਤਾਂ ਤੁਹਾਨੂੰ ਆਪਾਂ ਲਗਾ ਕੇ ਦੇ ਦਾਂਗੇ ਕਾਟਨ ਕੋਟੇ ਦਾ। ਤੇ ਟਾਈ ਐਂਡ ਡਾਈ ਕਰਾ ਲਿਓ ਚਾਹੀਦੀ, ਜਿੱਦਾਂ ਫਲਾਰ ਹੈ ਵਿੱਚ ਉਵੇਂ ਤੁਸੀਂ ਰਖਵਾ ਲਿਓ। ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ। ਫਿਰ ਨਹੀਂ ਇਹ ਸਟਾਕ ਮਿਲਣਾ ਹੈਗਾ, ਬਹੁਤ ਸਾਰੀ ਡਿਮਾਂਡ ਸੀ ਇਹ ਸੂਟ ਦੀ। ਇਹਦੇ ਵਿੱਚ ਹੈਗਾ ਇੱਕ ਸੂਟ ਮੈਚਿੰਗ। ਜੇ ਸਾਡੇ ਕੋਲੋਂ ਸਿਲਾਈ ਕਰਵਾਉਂਗੇ ਫਿਰ ਸਾਡੇ ਤੇ ਛੱਡ ਦਿਓ ਗੱਲ, ਐਨ ਓਕੇ ਕਰਕੇ ਦਵਾਂਗੇ ਤੁਹਾਨੂੰ ਸਿਲਾਈ ਪੂਰੀ ਜ਼ਿਆਦਾ ਸੋਹਣੀ।
ਨਾਲ ਹੈਗਾ ਪਲੇਨ ਫੈਬਰਿਕ। ਜਿਹੜਾ ਤੁਸੀਂ ਸਾਡੇ ਤੋਂ ਸਿਲਾਈ ਕਰਾ ਲਓ, ਵਰਕ ਕਰਾ ਲਓ, ਹੈਂਡ ਵਰਕ ਕਰਾ ਲਓ, ਕੋਈ ਵੀ ਕੰਮ ਕਰਾ ਲਓ, ਫੈਬਰਿਕ ਪੱਖੋਂ ਤੁਹਾਨੂੰ ਸਾਰਾ ਐਨ ਵਧੀਆ ਕੰਮ ਮਿਲੂਗਾ। ਨੀਟ ਐਂਡ ਕਲੀਨ ਕਰਕੇ ਦੇਵਾਂਗੇ ਕੰਮ, ਸਟਿਚਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪਰ ਜਦੋਂ ਤੁਸੀਂ ਨਾਪ ਭੇਜਦੇ ਹੁੰਦੇ ਹੋ ਨਾ, ਮੇਜ਼ਰਮੈਂਟ ਆਪਦਾ, ਤੁਸੀਂ ਉਹਦੇ ਵਿੱਚ ਇਹ ਦੱਸਿਆ ਕਰੋ ਵੀ ਸਾਡਾ ਇਹ ਪ੍ਰੋਪਰ ਫਿਟਿੰਗ ਦਾ ਨਾਪ ਹੈ, ਵੀ ਤੁਸੀਂ ਇਹਦੇ ਵਿੱਚ ਲੂਜ਼ਿੰਗ ਪਾਉਣੀ ਹੈ ਕਿ ਨਹੀਂ। 1 ਜਾਂ 2 ਇੰਚ ਦੀ ਲੂਜ਼ਿੰਗ ਪੈ ਜਾਂਦੀ ਹੁੰਦੀ ਹੈ ਵਿੱਚ। ਜੇ ਤੁਸੀਂ ਪ੍ਰੋਪਰ ਫਿਟਿੰਗ, ਕਈ ਵਾਰ ਕਸਟਮਰ ਦੇ ਟਾਈਟ ਰਹਿ ਜਾਂਦੀ ਹੈਗੀ, ਤਾਂ ਇੰਨੀ ਕੁ ਗੱਲ ਤੁਸੀਂ ਮੈਨੂੰ ਸਮਝਾ ਦਿਆ ਕਰੋ, ਕਿਉਂਕਿ ਤੁਸੀਂ ਪਹਿਲਾਂ ਸਟਿਚ ਕਰਵਾਏ ਹੁੰਦੇ ਨੇ ਨਾ। ਕਈ ਕਸਟਮਰ ਮੇਰੇ ਕੋਲ ਪਹਿਲੀ ਵਾਰ ਆਏ ਨੇਗੇ, ਜਿਹੜੇ ਪਹਿਲਾਂ ਨੇ ਪੁਰਾਣੇ ਉਹਨਾਂ ਦਾ ਤਾਂ ਮੈਨੂੰ ਪਤਾ ਹੀ ਹੈਗਾ ਵੀ ਲੂਜ਼ਿੰਗ ਪਾਉਣੀ ਹੈ ਇਹਨਾਂ ਦੇ ਵਿੱਚ ਕਿ ਨਹੀਂ ਪਾਉਣੀ ਹੈਗੀ। ਤੁਸੀਂ ਆਪਣੀ ਗੱਲ ਇਹ ਕਲੀਅਰ ਕਰ ਦਿਆ ਕਰੋ ਭੈਣ ਬਣੋ, ਫਿਰ ਤੁਹਾਡੇ ਸੂਟ ਟਾਈਟ ਰਹਿ ਜੇ, ਫਿਟਿੰਗ 'ਚ ਪ੍ਰੋਬਲਮ ਆ ਜੇ ਹਨਾ, ਫਿਰ ਤੁਸੀਂ ਮੈਨੂੰ ਕਹੋਗੇ, ਕਿਉਂਕਿ ਪਹਿਲਾਂ ਹੀ ਗੱਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੀ, ਤੁਸੀਂ ਆਪਣੀ ਕਲੀਅਰ ਕਰ ਦਿਆ ਕਰੋ। ਇਹਦਾ ਪ੍ਰਾਈਸ ਵੀ ਹੈਗਾ ਗਾ 1550। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। 1550 ਇਹਦਾ ਵੀ ਪ੍ਰਾਈਸ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਕਰ ਸਕਦੇ ਹੋ ਮੈਸੇਜ WhatsApp ਤੇ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੋਇਆ। ਤੇ ਅਗਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ, ਮਾਊਸ ਕਲਰ ਦਾ, ਅਲੱਗ ਜਿਹੇ ਦਾ ਹੋਇਆ। ਇਹਦੇ ਨਾਲ ਤੁਸੀਂ ਰੱਖ ਸਕਦੇ ਹੋ ਲਵੈਂਡਰ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਆਪਣੇ ਨਾਲ ਦੀ ਨਾਲ ਜਦੋਂ ਤੁਸੀਂ ਵੀਡੀਓ ਦੇਖ ਲੈਂਦੇ ਹੋ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ। ਕੱਲ੍ਹ ਵਾਲੇ ਸੂਟਾਂ 'ਚ ਕਈ ਭੈਣਾਂ ਨੂੰ ਸੂਟ ਨਹੀਂ ਮਿਲੇ ਹੈਗੇ। ਮੇਰੀ ਕੋਸ਼ਿਸ਼ ਹੈਗੀ ਵੀ ਮੈਂ ਉਹਨਾਂ ਲਈ ਸੂਟ ਲੈ ਕੇ ਆਵਾਂ ਹਨਾ, ਜੇ ਆਪਾਂ ਨੂੰ ਸਟਾਕ ਮਿਲਿਆ, ਪਰ ਪਿੱਛੋਂ ਮੇਰੇ ਨੂੰ ਜਵਾਬ ਮਿਲ ਗਿਆ ਸੀ ਵੀ ਸਟਾਕ ਨਹੀਂ ਮਿਲਣਾ ਹੈਗਾ। ਆਪਣੇ ਨਾਲ ਦੀ ਨਾਲ ਭੈਣ ਬਣੋ ਸੂਟ ਰਖਵਾ ਲਿਆ ਕਰੋ, ਫਿਰ ਨਹੀਂ ਮਿਲਦੇ ਹੈਗੇ ਹਨਾ, ਫਿਰ ਦੋ ਦੋ ਵੀ ਨਹੀਂ ਆਉਂਦੇ ਹੈਗੇ ਕਈ ਵਾਰ ਸੂਟ ਵੀ। ਆਪਾਂ ਥਾਨ ਵੀ ਚੱਕ ਲੈਂਦੇ ਹੁੰਦੇ ਆਂਗੇ, ਇੱਕ ਇੱਕ ਸਿੰਗਲ ਸਿੰਗਲ ਸੂਟ ਹੀ ਮਿਲਦਾ ਹੈਗਾ ਕਈ ਵਾਰ ਆਪਾਂ ਨੂੰ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਜਿਹੜੇ ਆਪਾਂ ਰੇਟ ਨਹੀਂ ਦੱਸੇ ਹੈਗੇ, ਉਹ ਤੁਸੀਂ ਪੁੱਛ ਸਕਦੇ ਹੋਗੇ WhatsApp ਤੇ। ਆਪਾਂ ਕਢਾਈਆਂ ਵਾਲੇ ਸੂਟਾਂ ਦੇ ਰੇਟ ਨਹੀਂ ਦੱਸੇ ਹੈਗੇ, ਕਿਉਂਕਿ ਉਹਨਾਂ ਦੇ ਜਿਹੜੇ ਚਾਰਜਿਸ ਨੇ, ਵਰਕ ਦੁਪੱਟੇ ਨਾਲ ਲਓਗੇ ਜਾਂ ਬਿਨਾਂ ਦੁਪੱਟੇ ਤੋਂ ਲਓਗੇ, ਜਿਵੇਂ ਵੀ ਤੁਸੀਂ ਲਓਗੇ, ਆਪਾਂ ਤੁਹਾਨੂੰ ਉਸ ਹਿਸਾਬ ਨਾਲ ਉਹਦੇ ਆਪਾਂ ਰੇਟ WhatsApp ਤੇ ਦੱਸ ਦਾਂਗੇ। ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਨੇ, ਤੁਸੀਂ ਵਰਕ ਵਾਲੇ ਸੂਟਾਂ ਦੇ ਪ੍ਰਾਈਸ ਮੈਂਸ਼ਨ ਨਹੀਂ ਕੀਤੇ ਹੈਗੇ। ਉਹ ਅਸੀਂ ਤਾਂ ਹੀ ਨਹੀਂ ਕਰਦੇ ਹੈਗੇ, ਕੋਈ ਕਿਵੇਂ ਪੁੱਛਦਾ ਹੈਗਾ, ਕੋਈ ਕਹਿੰਦਾ ਵੀ ਸਾਨੂੰ ਦੁਪੱਟਾ ਚਾਹੀਦਾ ਹੈ, ਕੋਈ ਕਹਿੰਦਾ ਲੈਸ ਦੀ ਫਿਨਿਸ਼ਿੰਗ ਵੀ ਕਰਕੇ ਦਿਓ। ਕਈ ਇਹੋ ਜਿਹੇ ਕਸਟਮਰ ਹੁੰਦੇ ਨੇਗੇ, ਦੁਪੱਟੇ ਹੁੰਦੇ ਨੇਗੇ ਚਲੋ ਉਹਨਾਂ ਕੋਲੇ ਹਨਾ, ਵੀ ਨਹੀਂ ਲਗਵਾਉਂਦੇ, ਉਹਨਾਂ ਨੂੰ ਉਸ ਹਿਸਾਬ ਨਾਲ ਚਾਰਜਿਸ ਦੱਸਣੇ ਪੈਂਦੇ ਨੇਗੇ। ਤਾਂ ਕਰਕੇ ਤੁਸੀਂ WhatsApp ਤੇ ਪੁੱਛ ਲਿਆ ਕਰੋ ਵਰਕ ਵਾਲਿਆਂ ਦੇ ਸੂਟਾਂ ਦੇ ਰੇਟ। ਬਾਕੀ ਮੇਰੀ ਕੋਸ਼ਿਸ਼ ਰਿਹਾ ਕਰੂਗੀ ਵੀ ਮੈਂ ਲੈ ਦੱਸਿਆ ਕਰਾਂ ਤੁਹਾਨੂੰ ਪ੍ਰਾਈਸ। ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਇਦਾਂ ਹੀ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਬਹੁਤ ਬਹੁਤ thank you ਹਨਾ, ਤੁਹਾਡੀ ਸਪੋਰਟ ਨਾਲ ਹੀ ਹੈ ਜੀ ਸਾਰਾ ਕੁਝ। ਤੇ ਅੱਜ ਵਾਲੇ ਸੂਟ ਨੇ ਜਿਹੜੇ ਬਹੁਤ ਖਾਸ ਨੇਗੇ, ਇਹ ਦੁਬਾਰਾ ਸਟਾਕ ਨਹੀਂ ਮਿਲਣਾ ਹੈਗਾ ਆਪਾਂ, ਬਸ ਇਹ ਲਾਸਟ ਵਾਰੀ ਆ ਚੁੱਕਿਆ ਇਸ ਸੀਜ਼ਨ ਦਾ ਸਟਾਕ। ਤੁਸੀਂ ਫਟਾਫਟ ਆਪਣੇ ਸੂਟ ਰਖਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।